ਉਹ ਲੋ ਕਮੇਟੀ ਮੁੱਟੀ ਪਾ ਜਨੂੰ ਮਜਾਇਆ ਏ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵਜਾ ਇਸੇ ਫੇਰ ਨਿਕ ਪਿਆ ਸੰਦੇ ਨੇ ਲੋਕਾਂ ਚੁੱਕਿਆ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਗਿਆ ਨਹੀਂ ਗੱਡੀ ਤੇ ਉੱਥੇ ਹੀ ਮੁੜ ਕੇ 10 ਦਿਨ ਪਹਿਲਾਂ ਰਿਜ਼ਲਟ ਆਇਆ 81% ਨੰਬਰ ਆਏ ਆ ਭਤੀਜਾ ਮੇਰੇ ਵੱਡੇ ਭਰਾ ਦਾ ਇਹ ਕਿਸ ਤਰ੍ਹਾਂ ਦੀ ਗੱਲ ਹੈ ਜਾਂਦਾ ਹੈ ਅਮਰਸਰ ਜਾਂਦਾ ਪੀਟੀ ਕਰਨਾ ਉਹ ਤੋਂ 4 ਵਜੇ ਆ ਗਿਆ ਸਾਨੂੰ ਸਵੇਰੇ ਕਹਿੰਦਾ ਵੀ ਮੈਂ ਜਾਣਾ ਵਾਂ ਨਾਲ ਕੇ ਸਾਡੇ ਨਾਨਕੇ ਜਾਣਾ ਹੈ ਆਪਣੇ ਡੈਡੀ ਦੇ ਨਾਲ ਕੇ ਉਹ ਤੇ ਪ੍ਰੇਮ ਬੜਾ ਕਰਦੇ ਤੇ ਜਾਂਦਾ ਅੱਗੇ ਵੀ ਜਲ ਜਾਂਦਾ ਹੈ 4 ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ ਇੱਕ ਵਾਰ ਅੰਮਰਸਰੋਂ ਆ ਗਿਆ ਇੱਕ ਵਾਰ ਅੰਮਰਸਰੋਂ ਆ ਗਿਆ ਦੋਵੇਂ ਮੁੰਡੇ ਫੇਰ ਕੋਰ ਜਾਂਦਾ ਹੈ ਇਕੱਠੇ ਆਏ ਉਹਨੂੰ ਘਰ ਛੱਡ ਕੇ ਪੇਰ ਫਦੇਗੜ ਚ ਲੱਗ ਗਿਆ ਵਾ ਘਰ ਨਹੀਂ ਆਇਆ ਮੁੜ ਕੇ ਬੁਲਟ ਮੋਟਰਸਾਈਕਲ ਲੈ ਕੇ ਵਟਾ ਕੇ ਮੁੰਡੇ ਨਾਲ ਚੱਲ ਗਿਆ ਪੌਣੇ 9 ਵਜੇ ਸਾਨੂੰ ਫੋਨ ਆਇਆ ਰਾਤੀ ਰਾਤੀ ਇੱਥੇ ਕਿਹੜੇ ਪਿੰਡ ਜਾਂਦੇ ਆ ਜਾਣਾ ਇਹਨੇ ਬੱਲੀ ਹੀ ਬੱਲ ਬੱਲ ਕਰਾਂ ਹਾਂਜੀ ਬੁਲਟ ਮੋਟਰਸਾਈਕਲ ਬੁਲਟ ਮੋਟਰਸਾਈਕਲ ਜੀ ਹਾਂ ਫੋਨ ਹਾਨੂੰ ਆਇਆ ਇਹਦੀ ਮੰਮੀ ਨੂੰ ਇਹਦੇ ਫੋਨ ਤੋਂ ਫੋਨ ਕੀਤਾ ਕਿਸੇ ਨੇ ਤੇ ਯਾਰ ਬੱਚਾ ਤੁਹਾਡਾ ਕੀ ਲੱਗਦਾ ਵਾ ਮੈਂ ਕਿਹਾ ਬੇਟਾ ਮੇਰਾ ਉਹਨੇ ਵੀ ਇਤਰਾ ਅਕਸੀਡੈਂਟ ਹੋ ਗਿਆ ਵਾ ਇਹਦਾ ਸੋਇਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਉੱਥੇ ਥਾਰ ਗੱਡੀ ਚ ਵੱਜਾ ਇਹਦੇ ਅੰਦਰ ਵਾ ਥਾਰ ਨੇ ਟੱਕਰ ਮਾਰੀ ਥਾਰ ਗੱਡੀ ਨਾਲ ਵੱਜਾ ਅਗਲੇ ਬੰਨੇ ਵੱਜਾ ਪਤਾ ਨਹੀਂ ਉੱਥੇ ਮੋੜ ਤੇ ਹੋਇਆ ਵਾ ਸੇੜ ਬੜੀ ਹੋ ਗਈ ਮੋਟਰਸਾਈਕਲ ਦੇ ਆ ਵਜ ਕੇ ਅੱਗ ਲੱਗੀ ਮੋਟਰ ਨੂੰ ਉਹ ਲੋਕ ਕਮੇਟੀ ਮੁੱਟੀ ਪਾ ਜਨੂੰ ਮਜਾਇਆ ਏ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵਜਾ ਅਸੈਂਟ ਹੈ ਦੇ ਪਿਆਸ ਨੇ ਲੋਕਾਂ ਚੁੱਕਿਆ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਗਿਆ ਨਹੀਂ ਗੱਡੀ ਤੇ ਉੱਥੇ ਹੀ ਮੁੜ ਕੇ ਜਿੰਨੇ ਜਿੰਨੂੰ ਅਸੀਂ ਗਏ ਆ ਹਰ ਨਾ ਜਾਣਦਿਆਂ ਨੂੰ ਤੇ ਖਤਮ ਹੀ ਲੱਗੀ ਹਸਪੀਟਲ ਨੀਲਕੰਠਾ ਹਸਪੀਟਲ ਇਹਦੇ ਬਾਹਰ ਹੀ ਅੰਦਰ ਤੇ ਨਹੀਂ ਬਾਹਰ ਹੀ ਕਹਤਾ ਬਾਹਰ ਹੀ ਜਾਂ ਸਾਡੇ ਸ਼ਾਮੇ ਨੂੰ ਤੇ ਬਾਹਰ ਹੀ ਅੰਦਰ ਨਹੀਂ ਥਾਰ ਗੱਡੀ ਵਾਲੇ ਕੋ ਥਾਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣਪਛਾਤੇ ਹੀ ਰਹਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਪੈਂਦੇ ਆ ਉਸੋਂ ਦੇ ਜਾਂਦਾ ਹੀ ਪੀਟੀ ਦੀ ਤਿਆਰੀ ਕਰਦਾ ਪੀਟੀ ਦੀ ਕਰਦਾ ਸੀ ਥੋੜਾ ਪੜ੍ਹਾਈ ਤੇ ਵੀ ਰੀਤਿਆਦਾ ਮੈਂ ਥੋੜਾ ਟਾਈਮ ਬਾਅਦ ਮੈਂ ਕਹਿੰਦਾ 10ਵੀਂ ਕੀਤੀ ਉਦੋਂ ਤਰਾਹ ਦੇ ਕਹਿੰਦਾ ਮੈਂ ਪੀਟੀ ਕਰਨੀ ਆ ਮੈਂ ਹਜੇ ਤੇ ਟਾਈਮ ਬੜਾ ਕਹਿੰਦਾ ਨਹੀਂ ਚਾਚਾ ਮੇਰੇ ਕੋਲ ਸਮਾਂ ਹੀ ਹੋਣੀ ਆ ਮੈਂ ਸਾਲ ਚ ਮਾਂ ਹੀ ਕਰਨੀ ਆ ਇਹ ਅਖਾ ਕਰ ਲਾ 10 ਦਿਨ ਪਹਿਲਾਂ ਰਿਜ਼ਲਟ ਆਇਆ ਦਸ ਦਿਨ ਪਹਿਲਾਂ ਰਿਜ਼ਲਟ ਆਇਆ 81% ਨੰਬਰ ਆਏ ਆ ਇਹ ਉਹ ਕਿੱਥੇ ਪੜਦਾ ਹੈ ਪਲੱਸ 1 ਇੱਥੇ ਜੇ ਪਉਣਾ ਸੀ ਗੋਲਡਨ 뷰 ਪੜਦਾ ਹੈ ਅੱਗੇ ਵੀ ਅੱਛਾ ਅੱਛਾ ਦਾਖਲਾ ਲੈਣਾ ਹਾਂ ਜੀ ਪਲੱਸ 1 ਚ ਦਾਖਲਾ ਲੈਣਾ ਸੀ ਅਜੇ ਕੋਈ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਹੈ ਚਰਨਜੀਤ ਸਿੰਘ ਪੰਚਸੰਗਰਾਏ ਤੋਂ ਜਿਹੜੀ ਇਹ ਦੁਖਦਾਈ ਖਬਰ ਹੋਈ ਆ ਸਾਡਾ ਛੋਟਾ ਵੀਰ ਆ ਸਾਡਾ ਭਰਾਵਾਂ ਵਰਗਾ ਸਾਡੇ ਨਾਲ ਹੀ ਰਹਿੰਦਾ ਸੀ ਕਾਂਦੇ ਪਿੰਦੇ ਇਕੱਠੇ ਰਹੇ ਸੀ ਵਿਚਾਰਾ ਇਹ ਅੰਮ੍ਰਿਤਸਰ ਜਾ ਰਿਹਾ ਏਦਾ ਤੇ ਰਸਤੇ ਵਿੱਚ ਸੋਈਆਂ ਲੱਗੇ ਦੋ ਅਗੋਂ ਥਾਰ ਗੱਡੀ ਆਉਣੀ ਹੈ ਤਾਂ ਉਹਨਾਂ ਦੇ ਦੇਖਿਆ ਨਹੀਂ ਆ। ਚਲੋ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਤੁਸੀਂ ਜਾਣ ਤੋਂ ਹਸ ਤੋਂ ਬੈਠਾ ਵਿਚਾਰਾ ਸਾਡਾ ਛੋਟਾ ਵੀ ਥਾਰ ਗੱਡੀ ਵਾਲੇ ਥਾਰ ਵਾਲੇ ਉਹ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ ਉੱਥੇ ਲੱਗੀ ਜਾਣ ਖਾਣੇ ਲੱਗੀ ਆ ਜੀਤੇ ਖਾਣੇ ਲੱਗੀ ਆ ਥਾਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਪਰਿਵਾਰ ਨੂੰ ਬਹੁਤ ਡੂੰਗਾ ਸਦਮਾ ਜੀ ਚਲੋ ਆਰ ਕੇ ਦਸਹੀ ਪਾਸ। ਆਰ ਦਸਹੀ ਪਾਸ ਕਰਕੇ ਜਿਹਦੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਹੀ ਪਾਸ ਆਈ। ਤਾਂ ਨਹੀਂ ਮੈਂ ਅੰਮ੍ਰਿਤਸਰ ਜਾਣਾ ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੀ.ਟੀ. ਕਰਨੀ ਆ। ਸੋ ਆ ਮੇਰੀ ਸਾਲ ਤੋਂ ਨੂੰ ਮੈਂ ਸੈਟ ਹੋਣਾ ਮਾ ਮੇਰੀ ਸਟੱਡੀ ਹੋਣੀ ਆ ਕੰਪਲੀਟ ਤੇ ਮੈਂ ਅੰਮ੍ਰਿਤਸਰ ਜਾਂਦਾ ਸੀ। ਤੇ ਰਸਤੇ ਸੀ ਹਾਂਜੀ ਉਹਦੇ ਕਲਾਸ ਲਾ ਕੇ ਆ ਰਿਹਾ ਸੀ। ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਵੱਲ ਉਹਨਾਂ ਦੇ ਪੋਤਰਾ ਆਇਆ ਇਹਦਾ ਚਾਹ ਲੋਤਾ ਉਥੇ ਉਹਨਾਂ ਨੇ ਬਲਾ ਵੀ ਚਲ ਕੋਈ ਨਹੀਂ ਆ ਜਾ ਇੱਥੇ ਮਤਲਬ ਬੈਨੇ ਆ ਕਿੱਥੇ ਕਰਦੇ ਆ ਖੁਸ਼ੀ ਮਨਾਉਂਦੇ ਆ ਲੇਕਿਨ ਖੁਸ਼ੀਆਂ ਵਿਚਾਰਾ ਮਨਾਉਣੇ ਪਏ ਪਹੁੰਚ ਨਹੀਂ ਪਾਇਆ ਮੈਂ ਹਾਂਜੀ ਉਹ ਵੀ ਨਾਲ ਹੀ ਉਥੇ ਫੜੇ ਗਏ ਨੇ ਉਹ ਵੀ ਚੱਲਣ ਦੀ ਹੈ ਕਾਰਵਾਈ ਬਾਜੀ ਇਹ ਮੇਰਾ ਸਪੈਨਸਮਰਾ ਹੈ ਤੇ ਮੇਰੇ ਨਾਂ ਦੇ ਨਾ ਮੇਰਾ ਭਤੀਜਾ ਨਰਦਾਇ ਮੁੰਡਾ ਜੀ ਜਤੋਈਆ ਇਹਦੀ ਸੀ ਕਰਦਾ ਹੈ ਮਰ ਸਰਪੜਦਾ ਅੰਮਰ ਸਰਪੜਨ ਜਾਂਦਾ ਹੈ ਇਹ ਰਸਤੇ ਤੇ ਜਾਂਦਾ ਹੈ ਕਿਤੇ ਥਾਰ ਕਾਰ ਵਾਲੇ ਨਾਸ਼ਾ ਨਸ਼ਾ ਕੀਤਾ ਹੋ ਸਕਦਾ ਇਹੋ ਕਹਿ ਸਕਦੇ ਆ ਜਿਆਦਾ ਸਪੀਡ ਹੀ ਉਹਦੇ ਨਾਲ ਐਕਸੀਡੈਂਟ ਹੋ ਕੇ ਮੌਕੇ ਤੇ ਉਹਨਾਂ ਦੀ ਡੈਥ ਹੋ ਗਈ ਕਲ ਦੀ ਡੈਥ ਹੋਈ ਆ ਅੰਮਰ ਸਰ ਨੇ ਪੋਸਟ ਮਾਰਡਮ ਆਸ ਤੇ ਦੇਖਣ ਆ ਹੁਣ ਮਾਲਕ ਨੂੰ ਜੋ ਮਨਜ਼ੂਰੀ ਉਹੋ ਚੰਗਾ ਲੱਗਦਾ ਉਹੋ ਹੀ ਹੋਣਾ ਪਰ ਬਹੁਤ ਮਾੜੀ ਗੱਲ ਹੋਈ ਆ ਚੰਗਾ ਨਹੀਂ ਹੋਇਆ ਜੋ ਮਾਲਕ ਨੂੰ ਮੰਨਜ਼ੂਰ ਹੀ ਹੋਵੇ ਹੋਣਾ